ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ ਤੇ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਵਧਾਈਆਂ ਜੀ
ਜੀ
ਤੇ ਹਨੂਮਾਨ ਜਯੰਤੀ ਦੀਆਂ ਵਧਾਈਆਂ ਜੀ।
ਜੀ।
ਠੀਕ ਹੈ ਜੀ। ਤੇ ਬਾਕੀ ਅਰਦਾਸ ਕਰਦੇ ਆਂ ਪ੍ਰਮਾਤਮਾ ਅੱਗੇ ਕਿ ਸਾਡਾ ਜਿਹੜਾ ਪੰਜਾਬ ਹੈ, ਸਾਡਾ ਜਿਹੜਾ ਕਿਸਾਨ ਹੈ, ਅੰਨਦਾਤਾ ਹੈ, ਜਿਹੜੀ ਫਸਲ ਹੈ ਉਹ ਸਹੀ ਸਲਾਮਤ ਸਾਡੀ ਸਿਰੇ ਚੜ੍ਹੇ, ਕੋਈ ਵੀ ਦੁੱਖ ਤਕਲੀਫ ਨਾ ਆਵੇ ਉਹਦੇ ਵਿੱਚ।
ਸਹੀ ਗੱਲ ਹੈ ਜੀ। ਹੂੰ।
ਠੀਕ ਹੈ ਜੀ। ਕਿਉਂਕਿ ਅੱਗੇ ਬਹੁਤ ਅਣਸੁਖਾਵੀਆਂ ਘਟਨਾ ਹੋਈਆਂ ਪਿਛਲੀ ਵਾਰ, ਹਨਾ।
ਹਾਂ, ਮੌਸਮ ਵੀ ਕਹਿੰਦੇ ਐਤਕੀ ਬਹੁਤ।
ਐਤਕੀ ਵੀ ਇੱਕ ਹੋਈ ਹੈ, ਕਹਿੰਦੇ ਗਿਆਰਾਂ ਕਿੱਲੇ, ਪਤਾ ਨਹੀਂ ਕੀ ਕੁਦਰਤ ਦੀ ਮਾਰ ਆ, ਅੱਗ ਉੱਥੇ ਪਊ ਜਿੱਥੇ ਮਾਤੜ ਦੀ ਠੇਕੇ ਤੇ ਹੁੰਦੀ ਆ, ਹਨਾ।
ਹਾਂ। ਹਾਂਜੀ। ਸਹੀ ਗੱਲ ਹੈ ਜੀ। ਹਾਂ।
ਪਰ ਯਾਰ ਉੱਥੇ ਜੇ ਠੇਕੇ ਵਾਲੇ ਦੀ ਜ਼ਮੀਨ ਦਾ ਐ ਹੋ ਜਾਂਦਾ ਨਾ, ਤੇ ਸਾਰੇ ਭਰਾ ਇਕੱਠੇ ਹੋ ਕੇ ਯਾਰ ਉੱਥੇ ਮਦਦ ਕਰਿਆ ਕਰੋ, ਹਨਾ।
ਬਿਲਕੁਲ ਜੀ, ਸਹੀ ਗੱਲ ਹੈ ਜੀ।
ਯਾਰ ਜੇ ਅਸੀਂ ਇੱਕ ਉਪਰਾਲਾ ਕਰ ਲਈਏ ਨਾ ਇਹ, ਮੰਨ ਲਾ ਜਾਂ ਕੋਈ ਗਰੀਬ ਦਾ ਘਰ ਡਿੱਗ ਪਿਆ ਜਾਂ ਉਹਦਾ ਬੱਚਾ ਨਹੀਂ ਵਿਆਹੀ ਦਾ, ਹਨਾ, ਉੱਥੇ ਪਿੰਡ ਇਕੱਠਾ ਹੋ ਜੇ, ਐਨ ਆਰ ਆਈ ਭਰਾ ਆਪਦੇ ਪਿੰਡ ਵਾਲੇ ਇਕੱਠੇ ਹੋ ਜਾਣ, ਹਨਾ, ਜਾਂ ਫਸਲ ਦਾ ਕੋਈ ਗੱਲਬਾਤ ਹੋ ਗਈ ਉੱਥੇ ਇਕੱਠੇ ਹੋ ਜਾਓ ਯਾਰ, ਹਨਾ।
ਹਾਂ। ਹਾਂਜੀ। ਹਾਂ, ਬਿਲਕੁਲ। ਹਾਂਜੀ। ਹਾਂਜੀ। ਹੂੰ।
ਤੇ ਬਹੁਤ ਜ਼ਰੂਰੀ ਹੈ ਯਾਰ ਇਹ, ਹਨਾ।
ਹਾਂਜੀ। ਹਾਂਜੀ।
ਬਈ ਬੰਦਾ ਕੱਲਾ ਕੱਲਾ ਹੀ ਹੁੰਦਾ ਤੇ ਦੋ ਗਿਆਰਾਂ ਹੋ ਜਾਂਦੇ ਯਾਰ।
ਬਿਲਕੁਲ ਜੀ।
ਇੱਕ ਤਾਂ ਜਿਹਦੇ ਤੇ ਵਿਪਤਾ ਪਈ ਹੁੰਦੀ ਹੈ ਵੈਸੇ ਹੀ ਉਹ ਛੁੱਟ ਜਾਂਦੇ ਉਹਦੇ, ਹਨਾ।
ਹਾਂ, ਹੋਸ਼ ਉੱਡ ਜਾਂਦੇ। ਹਾਂਜੀ, ਹਾਂ।
ਤੇ ਉੱਤੋਂ ਕੋਈ ਨਾਲ ਨਾ ਖੜੇ ਤਾਂ ਬੜਾ ਔਖਾ ਟਾਈਮ ਹੁੰਦਾ ਹੈ,
ਦਿਲ ਛੁੱਟ ਜਾਂਦਾ। ਹਾਂ, ਹੌਸਲਾ ਦੇਣ ਵਾਲਾ ਵੀ ਨਾ ਹੋਵੇ ਕੋਈ, ਹਨਾ।
ਬੜਾ ਔਖਾ ਟਾਈਮ ਹੁੰਦਾ ਸੀ। ਕੱਟਿਆ ਇਹ,
ਹੂੰ।
ਸਾਡੇ ਨਾਲ ਕੋਈ ਨਹੀਂ ਸੀ ਜਦੋਂ ਇਹ ਸਮਾਂ ਮੇਰੇ ਤੇ ਆਇਆ ਨਾ, ਕੋਈ ਨਹੀਂ ਸੀ,
ਹੂੰ। ਹਾਂਜੀ। ਸਹੀ ਗੱਲ ਹੈ ਬਾਬਾ ਜੀ।
ਇਕੱਲਾ ਹੀ ਸੀ।
ਹੂੰ।
ਮੈਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ ਤੇ ਜਾਂ ਮੇਰੀ ਸਿੰਘਣੀ ਨੂੰ ਪਤਾ ਹੈ ਜਿਹਨੇ ਕੱਟੀਆਂ ਨਾਲ।
ਹਾਂਜੀ। ਹਾਂ।
ਮੈਨੂੰ ਪਤਾ ਜੇ ਕੋਈ ਉਹੋ ਜਿਹੇ ਘਰਾਣੇ ਦੀ ਹੁੰਦੀ ਨਾ, ਰਾਹ ਛੱਡ ਜਾਂਦੀ।
ਹਾਂ, ਬਿਲਕੁਲ ਜੀ।
ਉਹਨੇ ਕਹਿਣਾ ਆਪਾਂ ਨੂੰ ਬੰਦਾ ਮਿਲ ਜੂ, ਇਹਦਾ ਖਹਿੜਾ ਛੱਡ, ਮਰਨਾ ਤਾਂ ਨਹੀਂ।
ਹੂੰ। ਹੂੰ।
ਪਰ ਐਨ ਸਿਰੇ ਤੋਂ ਮੁੜੇ ਬਾਬਾ।
ਹੂੰ। ਬਹੁਤ ਔਖੇ ਦਿਨ ਵੇਖੇ ਜੀ ਤੁਸੀਂ।
ਹਾਂ, ਪਰ ਉਹ ਕਹਿੰਦੇ ਨਾ ਵੀ ਡਰ ਕੇ ਆਗੇ ਜੀਤ ਹੈ, ਔਖਿਆਈ ਤੋਂ ਅੱਗੇ ਵੀ ਸੌਖਾਪਣ ਹੁੰਦਾ ਹੈ।
ਹੂੰ। ਆਉਂਦਾ ਏ।
ਹੈਂ, ਜੇ ਅੱਜ ਤੁਹਾਡੇ ਨਾਲ ਕੋਈ ਨਹੀਂ ਨਾ, ਕੱਲ੍ਹ ਨੂੰ ਤੁਹਾਡੇ ਨਾਲ ਚੋਟੀ ਦੇ ਭਰਾ ਖੜਨਗੇ।
ਹਾਂ।
ਅੱਜ ਆਪਣੇ ਨਾਲ ਚੋਟੀ ਦੇ ਭਰਾ ਖੜੇ ਆ, ਹੈਂ।
ਹਾਂ, ਸਹੀ ਗੱਲ ਹੈ ਜੀ, ਬਿਲਕੁਲ ਜੀ।
ਫਿਰ ਰਿਸ਼ਤੇ, ਰਿਸ਼ਤੇ ਇਹ ਨਹੀਂ ਹੁੰਦੇ ਜਿਹੜੇ ਆਪਣੇ ਦੁਨਿਆਵੀ ਆ, ਨਾ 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 ਨਾ, ਇਹ ਤਾਂ ਇੱਕ ਕਹਿਣ ਦੇ ਰਿਸ਼ਤੇ ਹੁੰਦੇ ਆ।
ਹਾਂ। ਹਾਂ। ਹਾਂ।
ਮੇਰੀ ਮਾਸੀ ਹੈ, ਮੇਰੀ ਭੂਆ ਹੈ, ਮੇਰਾ ਫੁੱਫੜ ਹੈ, ਇਹ ਨਹੀਂ ਖੜਨੇ ਤੁਹਾਡੇ ਨਾਲ।
ਕਹਿਣ ਦੇ ਆ, ਹਾਂ। ਸਹੀ ਗੱਲ ਹੈ ਜੀ। ਹਾਂ।
ਰਿਸ਼ਤਾ ਤੁਹਾਡਾ ਜਿਹੜਾ ਆਪ ਬਣਾਇਆ ਵਾ ਉਹ ਖੜਦਾ।
ਬਣਾਇਆ ਵਾ, ਉਹ ਖੜੂਗਾ, ਸਹੀ ਗੱਲ ਹੈ ਜੀ।
ਅੱਜ ਆਪਾਂ ਆਪਰੇਸ਼ਨ ਕਰਾਇਆ ਸਿੰਘਣੀ ਦਾ ਤੇ ਸਾਂਭਣ ਦੀ ਲੋੜ ਪਈ ਤਾਂ ਜਾਦੂ ਪਰਿਵਾਰ ਨੇ ਸਾਂਭਿਆ ਰੌਂ ਤੇ, ਹੈ।
ਹਾਂ। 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 ਸਾਂਭਿਆ, ਸਹੀ ਗੱਲ ਹੈ ਜੀ, ਬਿਲਕੁਲ ਜੀ। ਹਾਂ।
ਮਹੀਨਾ ਰੱਖੀ ਉੱਥੇ, ਅਜੇ ਵੀ ਆਉਣ ਨਹੀਂ ਦਿੰਦੇ, ਕਹਿੰਦੇ ਨਹੀਂ ਦੋ ਮਹੀਨੇ, ਡੇਢ ਮਹੀਨਾ, ਢਾਈ ਮਹੀਨੇ, ਤਿੰਨ ਮਹੀਨੇ ਇੱਥੇ ਹੀ ਰਹਿ,
ਹੂੰ। ਇੱਥੇ ਹੀ ਰਹਿ, ਹਾਂ।
ਜੇ ਮਾਮੇ ਕੋਲੇ ਟਾਈਮ ਨਹੀਂ ਆਪੇ ਚੈੱਕ ਕਰਾ ਆਵਾਂਗੇ।
ਹੂੰ। ਸਹੀ ਗੱਲ ਹੈ ਜੀ।
ਉਹਨਾਂ ਨੂੰ ਵੀ ਪਤਾ ਹੈ ਅੱਜ ਵੀ ਜੇ ਕੋਈ ਵਿਪਤਾ ਪੈ ਜੇ, ਰੱਬ ਨਾ ਕਰੇ, ਉਹਨਾਂ ਨੂੰ ਪਤਾ ਕਿ ਮਾਮੇ ਨੇ ਦੇਰ ਨਹੀਂ ਲਾਉਣੀ ਆਉਣ ਲੱਗਿਆ, ਤੇ ਜਿਹੋ ਜਿਹਾ ਮਰਜ਼ੀ ਹੋਵੇ ਯਾਰ ਭੱਜ ਲੈਣਾ।
ਹਾਂ। ਹਾਂ, ਬਿਲਕੁਲ। ਹਾਂ, ਸਹੀ ਗੱਲ ਆ ਜੀ।
ਇਸ ਕਰਕੇ ਜਿਹੜੀਆਂ ਦੋਸਤੀਆਂ, ਜਿਹੜੇ ਰਿਸ਼ਤੇ ਬਣਾਏ ਵੇ ਆ, ਇਹ ਬਹੁਤ ਉੱਪਰ ਲੈ ਜਾਂਦੇ ਆ।
ਹਾਂ, ਸਹੀ ਗੱਲ ਆ ਜੀ।
ਜਾਦੂ ਨੇ ਦੋ ਹੀ ਰਿਸ਼ਤੇ ਬਣਾਏ ਸੀ, ਇੱਕ ਮੇਰੇ ਨਾਲ, ਇੱਕ ਮਾਸੀ ਬਣਾਈ ਵੀ ਅਗਾਂਹ ਉਹ ਮੇਰੀ ਭੈਣ ਬਣ ਗਈ।
ਹੂੰ। ਅੱਛਾ ਜੀ।
ਠੀਕ ਹੈ, ਤੇ ਉਹ ਬਾਹਰ ਹੈ, ਹੁਣ ਆ ਕੇ ਗਈ ਆ ਉਹ।
ਹੂੰ ਹੂੰ। ਅੱਛਾ ਜੀ।
ਤੇ ਉਹ ਕਹਿੰਦਾ ਵੀ ਮੇਰੇ ਦੋਏ ਰਿਸ਼ਤੇ ਮੇਰੇ ਬਰਾਬਰ ਨਿਭਦੇ ਆ।
ਹੂੰ।
ਵੀ ਇਸ ਕਰਕੇ ਭਾਈ ਬਾਹਲਾ ਗਿਲਾ ਸ਼ਿਕਵਾ ਨਾ ਰੱਖਿਆ ਕਰੋ ਯਾਰ, ਮੇਰੇ ਨਾਲ ਮੇਰੇ ਭਰਾ ਨੇ ਐਂ ਕਰਤਾ, ਮੇਰੇ ਨਾਲ ਉਹਨੇ ਐਂ ਕਰਤਾ ਨਾ।
ਹਾਂ,
ਇਹ ਤਾਂ ਬਣੀ ਇਸ ਕੰਮ ਨੂੰ ਆ, ਕਲਯੁੱਗ ਹੈ।
ਸਹੀ ਗੱਲ ਹੈ। ਹਾਂ
ਪਰ ਜਿਹੜਾ ਮਾੜਾ ਸਮਾਂ ਤੁਹਾਨੂੰ ਪਰਖ ਕਰਾ ਦਿੰਦਾ ਵੀ ਤੁਹਾਡਾ ਕਿਹੜਾ ਤੇ ਬਗਾਨਾ ਕਿਹੜਾ।
ਹਾਂ, ਬੇਗਾਨਾ ਕਿਹੜਾ, ਸਹੀ ਗੱਲ।
ਕਈ ਵਾਰ ਆਪਾਂ ਆਪਣੇ ਨੂੰ ਬਗਾਨਾ ਸਮਝੀ ਜਾਂਦੇ ਰਹਿੰਦੇ ਆ, ਪਰ ਉਹ ਅਸਲ ਬਗਾਨਾ ਨਹੀਂ ਹੁੰਦਾ, ਉਹ ਆਪਣਾ ਹੁੰਦਾ।
ਹਾਂ ਹਾਂ।
ਫਿਰ ਭੀੜ ਪਈ ਤੋਂ ਪਤਾ ਲੱਗਦਾ ਵੀ ਵਾਕਈ ਆਪਣਾ ਹੈ,
ਹਾਂ, ਸਹੀ ਗੱਲ ਹੈ ਜੀ।
ਹਨਾ।
ਹਾਂ।
ਤੇ ਬਾਕੀ ਚਲੋ ਅਸੀਂ ਜਾ ਕੇ ਆਏ ਆ, ਜਿਹੜੇ ਭਰਾਵਾਂ ਨੇ ਸੇਵਾ ਪਹੁੰਚਾਈ ਸੀ ਉਹ ਪਾਤੀ ਹੈ ਜੀ ਬਾਬੇ ਹਨੂਮਾਨ ਜੀ ਦੇ ਆਪਾਂ।
ਹੂੰ ਹੂੰ।
ਠੀਕ ਹੈ ਜੀ। ਜਿਵੇਂ ਵਿਕਰਮ ਸੀ ਸਾਡਾ ਭਰਾ, ਪੰਜ ਹਜ਼ਾਰ ਉਹਨਾਂ ਦਾ ਸੀ।
ਹਾਂਜੀ ਹਾਂਜੀ।
ਤੇ ਹੋਰ ਕਿਹੜੇ ਭਰਾ ਨੇ ਭੇਜੇ ਸੀਗੇ ਮੈਨੂੰ, ਤਿੰਨ ਜਣੇ ਨੇ ਭੇਜੇ ਸੀਗੇ, ਤਿੰਨਾਂ ਦੇ ਪਾ ਕੇ ਆਇਆ ਮੈਂ।
ਹਾਂਜੀ, ਇੱਕ ਹਾਂ, ਬਿੰਨੀ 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 ਸੀ ਇੱਕ ਨਾ, ਬਿੰਨੀ ਸੀ ਇੱਕ।
ਇੱਕ ਜੂਬੀ ਨੇ ਵੀ ਭੇਜਿਆ, ਜੂਬੀ ਨੇ ਹਨਾ, ਬਿੰਨੀ ਨੇ ਪੰਜ ਹਜ਼ਾਰ ਬਿੰਨੀ ਨੇ ਭੇਜਿਆ ਸੀ, ਪੰਜ ਹਜ਼ਾਰ ਵਿਕਰਮ ਨੇ, ਪੰਜ ਹਜ਼ਾਰ ਜੂਬੀ ਨੇ।
ਹਾਂ, ਬਿੰਨੀ ਨੇ। ਹਾਂ ਹਾਂ,
ਇੱਕ ਹੋਰ ਸੀ ਬੰਦਾ, ਮੇਰਾ ਭੁੱਲ ਗਿਆ, ਦਿਮਾਗ ਚੋਂ ਨਿਕਲ ਗਿਆ ਨੀਂਦ ਚ ਯਾਰ।
ਅੱਛਾ ਜੀ। ਹਾਂ
ਹਾਂ ਮੈਂ ਚਲੋ ਕੋਈ ਨਹੀਂ, ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਉਹਨਾਂ ਨੂੰ, ਹਨਾ।
ਬਿਲਕੁਲ ਜੀ, ਮਾਲਕ ਲੇਖੇ ਲਾਵੇ ਸੇਵਾ।
ਤੇ ਕਿਉਂਕਿ ਇਹ ਹੁੰਦੀ ਆ ਗੁਪਤ।
ਹਾਂ
ਚਲੋ ਆਪਾਂ ਤਾਂ ਵੈਸੇ ਆਪਾਂ ਯਾਦ ਕਰ ਲਿਆ ਭਰਾਵਾਂ ਨੂੰ, ਪਰ ਮੈਂ ਉੱਥੇ ਵੀ ਨਹੀਂ ਪਤਾ ਲੱਗਣ ਦਿੰਦਾ ਹੁੰਦਾ ਕਿਸੇ ਨੂੰ।
ਹਾਂ।
ਪਰ ਮੇਰੀ ਮਜਬੂਰੀ ਬਣ ਗਈ ਯਾਰ ਕਿ ਮੈਨੂੰ ਸੈਂਡ ਕਰਨੇ ਪੈ ਗਏ ਮੋਬਾਈਲ ਤੋਂ, ਉੱਥੇ ਤਾਂ ਕਈਆਂ ਨੂੰ ਪਤਾ ਲੱਗ ਗਿਆ।
ਹੂੰ ਹੂੰ।
ਤੇ ਮੇਰਾ ਕੋਈ ਪਤਾ ਨਹੀਂ ਕਦੋਂ ਪੀਪੇ ਸਿੱਟਿਆ ਉਹਨਾਂ ਉਹਨਾਂ ਨੇ।
ਅੱਛਾ ਜੀ। ਹੂੰ ਹੂੰ।
ਹਾਂ, ਮੈਂ ਅੱਜ ਤੱਕ ਨਹੀਂ ਪਤਾ ਲੱਗਣ ਦਿੰਦਾ ਉੱਥੇ।
ਠੀਕ ਹੈ ਜੀ। ਹੂੰ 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 ਹੂੰ
ਇਹੀ ਮੇਰਾ ਗੁਰੂ ਕਹਿੰਦਾ ਹੁੰਦਾ। ਐਤਕੀ ਉੱਥੇ ਰੌਲਾ ਪੈ ਗਿਆ, ਜਿਹੜੇ ਸਵਾਬ ਨਹੀਂ ਕਰੀ ਜਿਹੜੇ ਬੰਦੇ ਨੇ ਸਾਡੇ ਨਾਲ, ਉਹ ਦਾਦਾ ਅਸੀਂ ਪੁਰਾਣੇ ਇਕੱਠੇ ਰਹਿੰਦੇ ਆ, ਉਹ ਹਰਿਆਣੇ ਦੇ, ਆਪਾਂ ਪੰਜਾਬ ਦੇ ਆ, ਮੁੱਢੋ ਮੁੱਢੀ ਰਹਿੰਦੇ ਆ।
ਹੂੰ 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 ਹੂੰ
ਉਹ ਕਹਿੰਦਾ ਨਹੀਂ ਦਾਦਾ, ਤੂੰ ਦਾਨ ਨਹੀਂ ਕਰ ਰਿਹਾ, ਤੂੰ ਦਿਖਾ ਰਿਹਾ ਹੈ।
ਹੂੰ ਹੂੰ ਹੂੰ
ਕਹਿੰਦਾ ਹੁਣ ਤੈਨੂੰ ਮੈਂ ਕੀ ਦੱਸਾਂ, ਚੇਲਾ ਬੈਠਾ ਮੇਰਾ ਕੋਲੇ, ਤੈਨੂੰ ਪਤਾ ਹੀ ਨਹੀਂ ਕਿੰਨੇ ਪੈਸੇ ਲਾ ਕੇ ਜਾਂਦਾ ਹੈ।
ਹੂੰ ਹੂੰ
ਕਹਿੰਦਾ ਇਹ ਗੱਲ ਮੈਨੂੰ ਪਤਾ ਹੈ।
ਹੂੰ।
ਕਿਉਂਕਿ ਜਿਹੜਾ ਗੁਰੂ ਹੈ ਨਾ ਤੁਹਾਡਾ, ਉਹਨੇ ਤੁਹਾਨੂੰ ਜੋਹਣਾ ਹੈ, ਉਹਨੇ ਤੁਹਾਡੀ ਪ੍ਰੀਖਿਆ ਲੈਣੀ ਹੈ।
ਹਾਂਜੀ। ਜੋਨਾ। ਹੂੰ।
ਉਹਨੇ ਹੱਦ ਤੱਕ ਪ੍ਰੀਖਿਆ ਲਈ ਹੈ ਮੇਰੀ ਬਾਈ।
ਹੂੰ।
ਸਾਡਾ ਮੰਦਰ ਮੰਜੇ ਜਿੱਡਾ ਹੀ ਸੀ, ਤੂੰ ਮੰਨੇਗਾ ਯਾਰ, ਕਲਰ ਤੇ ਹੀ ਅਸੀਂ ਪੈਂਤੀ ਚਾਲੀ ਹਜ਼ਾਰ ਰੁਪਇਆ ਲਾ।
ਹੂੰ। ਅੱਛਾ ਜੀ।
ਉਹਨੇ ਅੱਜ ਕਰਕੇ ਮੈਨੂੰ ਤੜਕੇ ਗਏ ਕਿ ਉਹਨੇ ਐਂ ਜਦੋਂ ਦੇਖ ਕੇ ਆਏ,
ਲੈ। ਹਾਂ।
ਚੇਂਜ ਕਰਨਾ ਪੜੇਗਾ।
ਹਾਂ ਹੈਂ।
ਮੈਂ ਕਹਿਣਾ ਹਾਂ ਗੁਰੂ ਜੀ ਚੇਂਜ ਕਰ ਦਿਓ, ਠੀਕ ਹੈ।
ਅੱਛਾ। ਅੱਛਾ ਜੀ।
ਤੀਜੇ ਦਿਨ ਉਹਨੇ ਫੇਰ ਉਹਨੇ ਕਹਿਣਾ ਚੇਂਜ,
ਹਾਂ। ਹਾਂ।
ਕਲਰ ਸਹੀ ਨਹੀਂ। ਮੈਂ ਕਹਿਣਾ ਹਾਂ ਗੁਰੂ ਜੀ ਚੇਂਜ ਕਰ ਦਿਓ।
ਸਹੀ। ਹਾਂ।
ਮੈਨੂੰ ਕਹਿੰਦਾ ਹਨੂਮਾਨ ਜੀ ਦੇ ਜਿਹੜੇ ਕੱਪੜੇ ਨਹੀਂ
ਹਾਂ।
ਜਿਵੇਂ ਉੱਪਰ ਪੈਂਦੇ ਆ ਉਹ ਬਸਤਰ ਜਿਹੜੇ, ਕਹਿੰਦਾ ਜੈਪੁਰੋਂ ਲੈ ਕੇ ਆਉਣੇ ਆਪਾਂ।
ਵਸਤਰ ਹੁੰਦੇ ਆ, ਹਾਂ। ਹੂੰ। ਅੱਛਾ ਜੀ।
ਹੁਣ ਉਹਨੂੰ ਪਤਾ ਮਿਲਦੇ ਇੱਥੇ ਵੀ ਹੈਗੇ ਨੇੜੇ, ਤੇ ਜੈਪੁਰ ਵਧੀਆ ਮਿਲਦਾ।
ਹਾਂ।
ਮੈਂ ਕਿਹਾ ਹਾਂ ਗੁਰੂ ਜੀ ਜੈਪੁਰ ਚੱਲੋ।
ਜੈਪੁਰ ਚਲੋ।
ਅਸੀਂ ਜੈਪੁਰ ਉੱਠ ਗਏ, ਲਿਆਏ ਤੇ ਫੇਰ ਆ ਗਏ।
ਹਾਂ। ਅੱਛਾ ਜੀ।
ਮੈਨੂੰ ਕਹਿੰਦਾ ਯਾਰ ਪੱਥਰ ਲਾ ਦਈਏ ਆਪਾਂ, ਪੱਥਰ ਲਾ ਦਈਏ।
ਹੂੰ।
ਹਾਂਜੀ ਹਾਂ ਨਿਬੇੜੋ ਕੰਮ, ਪੱਥਰ ਲਾ ਦਿਓ।
ਹੂੰ।
ਪੱਥਰ ਲਾ ਪੱਟ ਦਈਏ ਮੈਨੂੰ ਕਹਿੰਦਾ। ਮੈਂ ਕਿਹਾ ਜੀ ਪੱਟ ਦਿਓ।
ਹੂੰ ਹੂੰ। ਅੱਛਾ ਜੀ।
ਐਂਡ ਮੈਨੂੰ ਕਹਿੰਦਾ ਨਹੀਂ ਹਿਲਦਾ ਤੂੰ ਹਨਾ।
ਹਾਂ।
ਮੈਂ ਕਿਹਾ ਯਾਰ ਮੈਂ ਜਦੋਂ ਗੁਰੂ ਹੀ ਧਾਰ ਲਿਆ ਤੈਨੂੰ, ਤੂੰ ਮੈਨੂੰ ਕਹੇਗਾ ਨਾ ਵੀ ਉਹ ਸਾਹਮਣੇ ਬੰਦਾ ਆਉਂਦਾ, ਤੂੰ ਕਹੇਗਾ ਵੀ ਉਹ ਦਰਖਤ ਆ।
ਧਾਰ ਲਿਆ ਤੁਹਾਡੇ ਹੁਕਮ ਨੂੰ।
ਮੈਂ ਕਹੂੰ ਹਾਂ ਦਰਖਤ ਆ, ਮੈਂ ਮੰਨਦਾ ਹੀ ਨਹੀਂ ਭਲਾ ਦੁਨੀਆ ਆ ਜੇ।
ਦਰਖਤ ਹੀ ਆ। ਹਾਂ, ਸਹੀ ਗੱਲ ਹੈ ਜੀ, ਬਿਲਕੁਲ ਬਾਬਾ ਜੀ।
ਠੀਕ ਹੈ। ਫੇਰ ਹੈ ਜੇ ਤੁਸੀਂ ਗੁਰੂ ਦਕਸ਼ਨਾ ਦੇ ਹੀ ਦਿੱਤੀ ਹੈ ਨਾ, ਗੁਰੂ ਧਾਰ ਹੀ ਲਿਆ।
ਧਾਰ ਹੀ ਲਿਆ।
ਗੁਰੂ ਦਾ ਮਤਲਬ ਹੁੰਦਾ, ਆਪਾਂ ਕਹਿੰਦੇ ਵੀ ਗੁਰੂ ਬਿਨਾਂ ਗਤ ਨਹੀਂ।
ਹਾਂ।
ਗੱਬਰ ਨੂੰ ਜਦੋਂ ਅਸੀਂ ਪੈਦਲ ਯਾਤਰਾ ਤੇ ਗਏ ਸੀ ਨਾ, ਯਾਦ ਆ ਗਿਆ ਭਰਾ ਆਪਣਾ, ਉੱਥੇ ਕਿਹਾ ਸੀਗਾ ਉਹਨੇ ਮੇਰੇ ਗੁਰੂ ਨੇ, ਉਹ ਕਹਿੰਦਾ ਗੱਬਰ ਜੀ ਵੀ ਤੁਸੀਂ ਪੂਜਾ ਕਰਦੇ ਹੋ ਬਹੁਤ ਵਧੀਆ ਗੱਲ ਹੈ, ਤੁਸੀਂ ਜਿਹੜਾ ਕਿਸੇ ਦਾ ਇਲਾਜ ਕਰਨ ਦਾ ਪੰਗਾ ਲੈਂਦੇ ਆ ਨਾ, ਮਤਲਬ ਤੁਹਾਡਾ ਗੁਰੂ ਹੈ ਨਹੀਂਗਾ, ਗੁਰੂ ਬਿਨਾਂ ਪੰਗਾ ਨਾ ਲਿਓ।
ਹਾਂਜੀ। ਹਾਂਜੀ। ਹੂੰ। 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 ਹਾਂ। ਪਿੱਛੋਂ ਸਾਂਭਣ ਵਾਲਾ, ਹਾਂ।
ਜਿਵੇਂ ਆਪਾਂ ਦਿੱਲੀ ਪੰਗਾ ਲੈ ਲਿਆ ਸੀ ਤਾਂ ਉਹਨੇ ਸਾਂਭ ਲਿਆ ਸੀ ਨਾ, ਪਿੱਛੇ ਗੁਰੂ ਬੈਠਾ ਸੀ, ਤੇ ਜੇ ਗੁਰੂ ਨਾ ਹੁੰਦਾ ਮੈਂ ਚੱਲ ਗਿਆ ਸੀ।
ਸਾਂਭ ਲਿਆ ਸੀ, ਹਾਂ, ਬਿਲਕੁਲ ਜੀ। ਬਿਲਕੁਲ ਜੀ।
ਆਪਾਂ ਮੰਨਦੇ ਨਹੀਂ ਗੇ, ਆਪਾਂ ਕਹਿੰਦੇ ਆਹ ਚੀਜ਼ਾਂ ਹੈ ਨਹੀਂ, ਆਹ ਨਹੀਂ, ਸਾਰਾ ਕੁਝ ਹੈਗਾ।
ਬਿਲਕੁਲ।
ਇਹਨਾਂ ਨੂੰ ਪੁੱਛੋ, ਇਹਨਾਂ ਦੇ ਸਾਹਮਣੇ ਮੇਰੇ ਗੇੜੇ ਖਵਾਏ
ਸਭ ਸਭ ਕੁਛ ਹੈਗਾ ਜੀ। ਜਮਾਂ ਐਂਡ ਜਮਾਂ ਐਂਡ ਤੋਂ ਤਾਂ ਮੁੜੇ ਆ ਜੀ ਉੱਥੋਂ।
ਹੈ। ਹਾਂ, ਪਰ ਮੋੜਿਆ ਉਹਨੇ ਗੁਰੂ ਨੇ ਵੀ ਇਹ।
ਮੋੜਿਆ ਉਹਨੇ। ਫਿਰ ਵੀ ਘਰੇ ਵੜਨ ਵੜਨ ਦਾ ਮਤਲਬ ਵੀ ਜਿਵੇਂ ਹੁੰਦਾ ਹੀ ਨਹੀਂ ਵੀ ਜਿਵੇਂ ਘਰੇ ਵੜਨਾ ਹੀ ਨਹੀਂ ਹੁੰਦਾ ਬਾਬਾ ਜੀ ਤੁਸੀਂ।
ਹਾਂ ਦੇ ਲਾ,
ਕਿੰਨੀਆਂ ਵਾਵਾਂ ਰਾਹ 'ਚ ਹੀ ਵਗੀਆਂ ਵੇਲਾ।
ਹਾਂ
ਦਿੱਲੀ ਐਂ ਬਣ ਗਿਆ ਜਿਵੇਂ ਦੂਜੀ ਧਰਤੀ ਤੋਂ ਆਉਣਾ ਹੁੰਦਾ ਭੈਣ ਦਾ।
ਹਾਂ, ਆਪਾਂ ਤਾਂ ਸੂਰਜ ਤੋਂ ਆਏ ਸੀਗੇ, ਚੰਦ ਤੇ ਤਾਂ ਦੁਨੀਆ ਜਾਂਦੀ, ਆਪਾਂ ਸੂਰਜ ਤੋਂ ਆਏ ਸੀ, ਮੱਚਦੀ ਅੱਗ ਚੋਂ, ਹਨਾ।
ਹਾਂ। ਹੂੰ। ਹੂੰ। ਬਾਹਲੀਆਂ ਕੁਛ ਹੋਇਆ ਜੀ।
ਹੂੰ, ਸਮਝ ਨਹੀਂ ਆਈ ਕਿੱਥੇ ਲੜਾਈਆਂ ਹੋਈਆਂ, ਕਿੱਥੇ ਕੀ ਹੋਇਆ।
ਹੂੰ। ਕਿੱਥੇ ਗੱਡੀ ਖਰਾਬ ਹੋਈ, ਕਿੱਥੇ ਅੱਗ ਲੱਗ ਗਈ, ਕਿੱਥੇ ਕੁਛ, ਕਿੱਥੇ ਕਿਵੇਂ ਭੈਣ।
ਹਾਂ ਹਾਂ, ਸਮਝ ਹੀ ਨਹੀਂ ਆਈ। ਤੇ ਚਲੋ ਇਹ ਰੰਗ ਹੁੰਦੇ ਰੱਬ ਦੇ, ਮੰਨਣਾ ਚਾਹੀਦਾ, ਠੀਕ ਹੈ, ਕਿਉਂਕਿ ਹਵਾਵਾਂ ਉਹਨਾਂ ਤੇ ਹੀ ਵਗਦੀਆਂ, ਔਖਾ ਟਾਈਮ ਉਹਨਾਂ ਤੇ ਹੀ ਆਉਂਦਾ ਜਿਨ੍ਹਾਂ ਦੇ ਵਿੱਚ ਕੋਈ ਕਲਾ ਹੁੰਦੀ ਹੈ, ਠੀਕ ਹੈ।
ਹਾਂਜੀ। ਹੂੰ। ਹੂੰ। ਹਾਂਜੀ।
ਜਿਹੜੇ ਬੰਦੇ 'ਚ ਕੋਈ ਕਲਾ ਹੀ ਨਹੀਂ ਨਾ, ਉਹਨੂੰ ਕੋਈ ਦੁੱਖ ਸੁੱਖ ਦਾ ਨਹੀਂ ਆਉਂਦਾ।
ਹੂੰ। ਹੂੰ।
ਦੁੱਖ ਉੱਥੇ ਹੀ ਆਉਂਦਾ ਜਿੱਥੇ ਪਤਾ ਹੈ ਵੀ ਇਹ ਦੁੱਖ ਨੂੰ ਫੜੂਗਾ।
ਹੂੰ। ਚੱਲ ਲੂਗਾ। ਹਾਂ।
ਹਾਂ, ਇਸ ਕਰਕੇ ਜਦੋਂ ਕੋਈ ਮਾੜਾ ਟਾਈਮ ਆਉਂਦਾ ਉਦੋਂ ਐਂ ਸਮਝਿਆ ਕਰੋ ਆਪਦੇ ਆਪ ਨੂੰ ਭਾਗਾਂ ਵਾਲੇ, ਵੀ ਮੇਰੇ ਤੇ ਆਇਆ ਤਾਂ ਰੱਬ ਨੇ ਮੈਨੂੰ ਸੋਚ ਕੇ ਭੇਜਿਆ, ਵੀ ਮੈਂ ਰੱਬ ਦਾ ਖਾਸ ਬੰਦਾ ਹਾਂ ਜਿਹੜਾ ਦੁੱਖ ਭੇਜਿਆ।
ਹੂੰ। ਹਾਂਜੀ। ਹੂੰ।
ਫੇਰ ਕੱਟਿਆ ਕਰੋ, ਫਿਰ ਦੇਖੋ ਕਿਵੇਂ ਕੱਟਿਆ ਜਾਂਦਾ,
ਹੂੰ। ਹੂੰ।
ਕਿਉਂਕਿ ਤੁਹਾਡੇ ਅੰਦਰ ਉਹ ਸਮਤਾ ਹੈ ਉਹਨੂੰ ਖਤਮ ਕਰਨ ਦੀ।
ਹੂੰ। ਜੀ ਬਿਲਕੁਲ।
ਹੁਣ ਜਿਵੇਂ ਉਹ ਚੋਰ ਚੋਰੀ ਕਰਨ ਗਿਆ ਸੀ, ਹਨਾ, ਉਹ ਆਪਦੇ ਮਕਸਦ ਤੋਂ ਭੜਕ ਗਿਆ।
ਹੂੰ। ਅੱਛਾ ਜੀ। ਹੂੰ। ਹੂੰ।
ਚੋਰ ਚੋਰੀ ਕਰਨ ਗਿਆ ਕਿ ਇਹਦੀ ਕੰਧ ਟੱਪ ਗਿਆ, ਗਾਂਹ ਜਾ ਕੇ ਕੀ ਵੇਂਹਦਾ ਹੈ,
ਅੱਛਾ। ਹਾਂ।
ਬੇਬੇ ਪਈ ਆ।
ਹਾਂ।
ਬੇਬੇ ਦੀਆਂ ਅੱਖਾਂ ਖੁੱਲ ਗਈਆਂ। ਜਦੋਂ ਚੋਰ ਨੇ ਅੱਖਾਂ ਖੁੱਲੀਆਂ ਵੇਖੀਆਂ ਏ, ਚੋਰ ਡਰ ਗਿਆ।
ਹਾਂ। ਹਾਂ।
ਚੋਰ ਭੱਜਣ ਲੱਗਾ, ਕਹਿੰਦੇ ਰੁਕ ਜਾ ਬੇਟਾ, ਕਹਿੰਦੇ ਮੈਨੂੰ ਚੰਗੇ ਘਰ ਦਾ ਲੱਗਦਾ ਪੁੱਤਰ, ਕਿਸੇ ਬਿਪਤਾ ਮਾਰੇ ਤੂੰ ਇਹ ਲਾਈਨ 'ਚ ਪਿਆ ਲੱਗਦਾ।
ਹਾਂ। ਹਾਂ। ਅੱਛਾ ਜੀ।
ਲੈ ਜਾ ਪੁੱਤ, ਕੀ ਲੈਣਾ ਹੈ, ਆਪਣੀ ਤਿਜੋਰੀ 'ਚ ਬਹੁਤ ਕੁਝ ਪਿਆ, ਖੋਲ ਕੇ ਲੈ ਜਾ, ਮੇਰੇ ਤੋਂ ਚਾਬੀ ਲੈ ਲੈ, ਲੈ ਜਾ ਮੇਰਾ ਪੁੱਤ, ਪਰ ਮੈਨੂੰ ਨਾ ਇੱਕ ਦੋ ਗੱਲਾਂ ਦਾ ਜਵਾਬ ਦੇ ਕੇ ਜਾ ਪੁੱਤ।
ਹਾਂ। ਅੱਛਾ। ਹਾਂ। ਹਾਂ।
ਇੱਕ ਮੈਨੂੰ ਸੁਪਨਾ ਆਇਆ, ਮੈਨੂੰ ਉਹਦੇ ਬਾਰੇ ਦੱਸ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਲੈ ਬੇਬੇ, ਉਹ ਬਹਿ ਗਿਆ।
ਹੂੰ। ਹੂੰ।
ਕਹਿੰਦਾ ਯਾਰ ਕਿੰਨੀ ਚੰਗੀ ਬੇਬੇ ਆ, ਕਹਿੰਦੀ ਲੈ ਜਾ, ਨਾਲੇ ਨਾਲੇ ਸੁਪਨਾ ਦੱਸ ਦਿੰਨੀ, ਕਿੱਡੀ ਗੱਲ ਹੈ।
ਹਾਂ ਹਾਂ।
ਬੇਬੇ ਕਹਿੰਦੀ ਮੈਨੂੰ ਪੁੱਤ ਰਾਤ ਸੁਪਨਾ ਆਇਆ, ਮੈਂ ਰੇਗਿਸਤਾਨ ਦੇ ਵਿੱਚ ਗਵਾਚ, ਰੇਤੇ 'ਚ।
ਅੱਛਾ। ਅੱਛਾ ਜੀ।
ਤੇ ਕਹਿੰਦੀ ਮੈਂ ਗਵਾਚੀ ਪੁੱਤ, ਉੱਥੇ ਮੈਨੂੰ ਬਾਜਾਂ ਪੈਣ, ਵੇ ਪੰਕਜ, ਵੇ ਪੰਕਜ, ਵੇ ਪੰਕਜ।
ਹਾਂ।
ਕਹਿੰਦੀ ਇਹਦਾ ਕੀ ਮਤਲਬ ਹੈ ਪੁੱਤ?
ਹਾਂ।
ਉਹ ਨੂੰ ਪੰਕਜ ਨੇ ਗਿੱਚੋਂ ਫੜ ਲਿਆ ਕੇ, ਪੰਕਜ ਦਾ ਬੇਬੇ ਦਾ ਮੁੰਡਾ ਸੀ, ਉਹ ਨਾਲ ਦੇ ਕਮਰੇ 'ਚ ਪਿਆ ਸੀ।
ਉਹ ਉੱਠ ਖੜਿਆ ਆਵਾਜ਼ ਕਿਤੋਂ।
ਹਾਂ, ਉਹ ਉੱਠ ਖੜਿਆ, ਉਹਨੇ ਕੁੱਟਿਆ ਜਦੋਂ ਢਾਇਆ ਨਾ, ਉਹ ਕਹਿੰਦਾ ਚੱਲ ਬੱਸ ਕਰ ਪੁੱਤ, ਇਹਨੂੰ ਸਜ਼ਾ ਮਿਲ ਗਈ।
ਹਾਂ। ਹਾਂ। ਹੂੰ।
ਕਹਿੰਦਾ ਨਾ ਨਾ ਨਾ, ਹਜੇ ਹੋਰ ਕੁੱਟੋ।
ਹੂੰ।
ਉਹ ਕਹਿੰਦੀ ਕਿਉਂ?
ਹੂੰ।
ਕਹਿੰਦਾ ਮੈਨੂੰ ਵੀ ਪਤਾ ਲੱਗੇ ਵੀ ਮੈਂ ਕੋਈ ਸੁਪਨਿਆਂ ਦਾ ਸੌਦਾਗਰ ਨਹੀਂ, ਮੇਰਾ ਇਹ ਕੰਮ ਨਹੀਂ ਕਿ ਤੁਹਾਨੂੰ ਮੈਂ ਦੱਸਾਂ ਤੁਹਾਨੂੰ ਸੁਪਨਾ ਕਿਹੜਾ ਆਇਆ, ਕਾਹਤੋਂ ਆਇਆ।
ਹੂੰ। ਨਾ ਵੀ ਹਾਂ ਵੀ
ਮੈਂ ਚੋਰ ਹਾਂ, ਮੈਂ ਚੋਰੀ ਕਰਾਂ ਤੇ ਜਾਵਾਂ।
ਵੀ ਮੈਂ ਚੋਰ ਆ। ਹਾਂ।
ਮੈਂ ਇਹਨੂੰ ਗਾਂਹ ਨੂੰ ਵੀ ਸਿੱਖਿਆ ਮਿਲੇ। ਕਹਿੰਦਾ ਹੋਰ ਕੁੱਟੋ, ਮੈਨੂੰ ਦੱਬ ਕੇ ਕੁੱਟੋ ਤਾਂ ਜੋ ਮੈਨੂੰ ਅਕਲ ਆਵੇ।
ਹੋਰ ਕੁੱਟੋ ਮੈਨੂੰ। ਹਾਂਜੀ। ਹੂੰ।
ਆਈ ਉਹ ਕਹਿੰਦਾ ਤਿੰਨ ਚੋਰ ਕਿਸੇ ਦੇ ਘਰੇ ਚੋਰੀ ਕਰਨ ਉੱਠ ਗਏ, ਚੋਰ ਨਵੇਂ ਸੀ ਸਾਲੇ, ਤੇ ਜਾ ਕੇ ਪਹਿਲਾਂ ਰਸੋਈ 'ਚ ਵੜ ਗਏ।
ਅੱਛਾ ਜੀ। ਹੂੰ।
ਕਹਿੰਦੇ ਖਾ ਲੱਗੀ ਕੁਛ, ਭੁੱਖ ਲੱਗੀ ਹੈਗੀ, ਸਾਲੇ ਚੋਰੀ ਕਰਨ ਆਏ ਆ, ਪਹਿਲਾਂ ਚੋਰੀ ਕਰੋ।
ਅੱਛਾ ਜੀ। ਹੂੰ।
ਜਿਵੇਂ ਆਪਾਂ ਫਿਲਮ ਜੀ ਬਣਾਈ ਸੀ ਉਦੋਂ ਨੀ ਉਹ ਕਹਿੰਦਾ ਆ ਜਾ ਏ ਰੋਟੀ ਖਾਈਏ ਇਹ, ਹੈਨਾ।
ਹਾਂ ਹਾਂ। ਹਾਂਜੀ।
ਤੇ ਉਹ ਕਹਿੰਦਾ ਦੂਜਾ ਚੋਰ ਕਹਿੰਦਾ ਯਾਰ ਖੀਰ ਪਈ ਆ ਓਏ, ਖੀਰ ਗਰਮ ਕਰ ਲਈ ਸਾਲਿਆਂ ਨੇ, ਤੱਤੀ ਤੱਤੀ ਖੀਰ ਕੌਲੀਆਂ 'ਚ ਪਾ ਕੇ ਬਹਿ ਗਏ।
ਹੂੰ। ਅੱਛਾ ਜੀ।
ਉਹ ਤਾਂ ਗਾਂਹ ਗਿਆ ਤੇ ਬੁੜੀ ਹੁਣ ਸੁੱਤੀ ਪਈ, ਬੰਦੇ ਦਾ ਮੂੰਹ ਅੱਡਿਆ ਜਾਂਦਾ।
ਹੂੰ। ਹਾਂ। ਹੂੰ।
ਦੂਜਾ ਕਹਿੰਦਾ ਆ ਵੀ ਮੰਗਦੀ ਆ, ਕਹਿੰਦਾ ਦੇ ਦਈਏ ਬੇਬੇ ਨੂੰ।
ਬੇਬੇ ਵੀ ਮੰਗਦੀ।
ਕਹਿੰਦਾ ਨਹੀਂ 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 ਨਹੀਂ, ਇਹ ਕੰਮ ਨਾ ਕਰੀ।
ਅੱਛਾ ਜੀ।
ਤੇ ਕਹਿੰਦਾ ਨਾ ਯਾਰ, ਕਹਿੰਦਾ ਬੇਬੇ ਭੁੱਖ ਲੱਗੀ ਆ, ਮੂੰਹ ਅੱਡੀ ਪਈ ਵਿਚਾਰੀ, ਕਾਣੀ ਬੰਦ ਹੈ।
ਹਾਂ। ਹਾਂ।
ਹੁਣ ਤੱਤੀ ਬਲਦੀ ਵਾ ਖੀਰ ਦਾ ਚਮਚਾ ਬੇਬੇ ਦੇ ਮੂੰਹ 'ਚ ਪਾਤਾ, ਬੇਬੇ ਨੇ ਚੰਗਿਆੜਾਂ ਚੱਕਤੀਆਂ।
ਅੱਛਾ ਜੀ।
ਇੱਕ ਮੰਜੇ ਥੱਲੇ ਵੜ ਗਿਆ, ਕਿ ਗੇਟ ਉਹਲੇ ਖੜ ਗਿਆ, ਇੱਕ ਤਾਂ ਪੱਖੇ ਨਾਲ ਲਮਕ ਗਿਆ।
ਅੱਛਾ।
ਉਹਨੇ ਕਿਹਾ ਭੈਣ ਜੇ ਜਿੱਧਰ ਦੀ ਮੌਕਾ ਮਿਲਿਆ।
ਹਾਂ।
ਤੇ ਬੇਬੇ ਉੱਠ ਖੜੀ, ਬੇਬੇ ਉੱਠ ਖੜੀ, ਘਰ ਦੇ ਆ ਗਈ, ਕੀ ਹੋ ਗਿਆ ਕੀ ਹੋ ਗਿਆ?
ਹਾਂ।
ਕਹਿੰਦੀ ਉਤਲਾ ਹੀ ਜਾਣੇ।
ਅੱਛਾ।
ਉਹ ਤਾਂ ਵਾਲੇ ਨੇ ਕਿਹਾ ਕਹਿੰਦੀ ਮੈਨੂੰ ਦੇਖ ਲਿਆ। ਉਹ ਤਾਂ ਕਹਿੰਦੀ ਰੱਬ ਜਾਣੇ।
ਹਾਂ ਹਾਂ
ਹੂੰ, ਉਹ ਕਹਿੰਦਾ ਮੈਂ ਕੋਈ ਜਾਣਾ, ਜਿਹੜਾ ਤੇਰੇ ਮੰਜੇ ਥੱਲੇ ਬੈਠਾ ਇਹ ਜਾਣੇ ਆ ਕਿ।
ਹਾਂ।
ਉਹ ਕਹਿੰਦੀ ਮੰਜੇ ਵਾਲਾ ਕਹਿੰਦਾ ਮੈਂ ਕਿਹੜਾ ਖੀਰ ਪਾਈ ਆ, ਖੀਰ ਤਾਂ ਇਹਨੇ ਪਾਈ ਜਿਹੜਾ ਗੇਟ ਖੋਲਿਆ।
ਅੱਛਾ ਜੀ।
ਤਿੰਨੇ ਫੜ ਕੇ ਕੁੱਟੇ ਉਹਨਾਂ ਨੇ। ਹੈ
ਅੱਛਾ ਜੀ।
ਉਹ ਕਹਿੰਦੇ ਸਹੁਰੇ ਤੋਂ ਦੋ ਮਿੰਟ ਚੁੱਪ ਰਹਿੰਦੇ, ਸਾਨੂੰ ਤਾਂ ਪਤਾ ਹੀ ਨਹੀਂ ਸੀ।
ਨਲਾਇਕ ਚੋਰ ਹੈ।
ਹਾਂ, ਇਹ ਕਰਕੇ ਵੀ ਪ੍ਰੋਫੈਸ਼ਨਲ ਬੰਦੇ ਦਾ ਕੰਮ ਹੈ ਚੋਰੀ ਕਰਨਾ।
ਹੂੰ, ਸਹੀ ਗੱਲ ਹੈ ਜੀ।
ਹੈ ਚੋਰ ਉਹ ਕਹਿੰਦਾ ਫੌਜੀ ਸੀਗਾ, ਉਹ ਫੌਜ ਚ ਚਲਿਆ ਗਿਆ ਤੇ ਉਹਦੇ ਨਾਲ ਇੱਕ ਗਾਰਡ ਬਣਾਇਆ।
ਹੂੰ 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 ਹੂੰ।
ਮਤਲਬ ਕਿ ਮੈਂ ਥੋੜੀ ਟੇਢੇ ਢੰਗ ਨਾਲ ਸੁਣਾ ਰਿਹਾ, ਹੈ ਥੋੜੀ ਜੀ ਕੁੱਤੀ ਜੀ ਕਹਾਣੀ ਹੈ ਇਹ।
ਅੱਛਾ ਜੀ। ਉੱਦਾਂ ਹੀ। ਹਾਂ।
ਤੇ ਉਹਦੇ ਘਰ ਵਾਲੀ ਕਹਿੰਦੀ ਵੀ ਕੋਈ ਸਟੈਚੂ ਬਣਾ ਦੇ ਜਿਹੜਾ ਰੱਖਿਆ ਕਰੇ ਆਪਣੇ ਘਰ ਦੀ।
ਹੂੰ।
ਉਹਨੇ ਬਣਾਤਾ।
ਅੱਛਾ ਜੀ।
ਉਹ ਵੀ ਇੱਕ ਪਾਸੇ ਸੋਨੇ ਦੀ ਵਾਲੀ ਪਾਤੀ, ਇੱਕ ਪਾਸੇ ਪਾਤੀ ਦੂਜੀ ਤਾਂਬੇ ਦੀ।
ਹੂੰ
ਜਿਹਦਾ ਸੋਨੇ ਦੀ ਖਿੱਚ ਲਈ ਤਾਂ ਬਾਬਾ ਫੇਰ ਤਾਂ ਫੈਂਟੀ ਚੜਾਉਂਦਾ ਸੀ ਫੁੱਲ ਉਹ ਆ ਤਰ੍ਹਾਂ ਦੀ ਲਾਤਰੇ ਦੀ ਪੈਂਦੀਆਂ ਸੀ ਪੂਰੀਆਂ ਅਗਲੇ ਦੇ।
ਹੂੰ ਹੂੰ। ਅੱਛਾ ਜੀ।
ਜੇ ਖਿੱਚ ਲਈ ਤਾਂਬੇ ਦੀ ਤੇ ਉਹ ਰੁਕ ਜਾਂਦਾ ਸੀ।
ਅੱਛਾ ਜੀ।
ਭਰਾਵਾ ਹੁਣ ਚੋਰ ਆ ਗਿਆ,
ਹੂੰ
ਚੋਰ ਆ ਗਿਆ ਤੇ ਚੋਰ ਨੇ ਜਦੋਂ ਵੇਖਿਆ ਇਹ ਸੋਨਾ ਦਾ ਆਹ ਪਾਈ ਬੈਠਾ ਕੰਨ 'ਚ ਸਟੈਚੂ, ਪਹਿਲਾਂ ਇਹ ਲਾਹੋ।
ਹੂੰ ਹੂੰ। ਹਾਂ
ਉਹ ਦੂਜੇ ਨੇ ਸੁਣਿਆ ਸੀ ਉਹਦੇ ਨਾਲ ਦੇ ਨੇ ਵੀ, ਕਹਿੰਦਾ ਆ ਇਹਨੂੰ ਨਾ ਹੱਥ ਲਾਈ ਕੰਜਰ ਦਿਆ, ਇਹਨੇ ਨਾ ਛੇੜੀ।
ਹਾਂ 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 ਹਾਂ।
ਪਰ ਕਿੱਥੇ, ਉਹਨੇ ਖਿੱਚ ਲਈ ਬਾਲੀ, ਖਿੱਚ ਲਈ ਤੇ ਉਹਨੇ ਚੱਕ ਲਈ ਡਾਂਗ, ਸਿੱਟ ਲਿਆ।
ਅੱਛਾ ਜੀ। ਹਾਂ। ਸੱਟ ਲਿਆ। ਅੱਛਾ ਜੀ।
ਉਹਨੇ ਉਹ ਰਗੜ ਵਾਲੇ ਕੱਢੇ, ਉਹਨੇ ਉਹ ਰਗੜ ਵਾਲੇ ਕੱਢੇ, ਅਖੀਰ ਨੂੰ ਫੌਜਣ ਨੇ ਖਿੱਚੀ ਦੂਜੀ।
ਹਾਂ। ਇਹ
ਮੈਂ ਕਹਿੰਦਾ ਲਮਕਦੇ ਹੀ ਗਏ।
ਠੀਕ ਹੈ ਜੀ।
ਉਹ ਕਹਿੰਦਾ ਵੀ ਪੰਗਾ ਹੀ ਲੈ ਲਿਆ ਸੀ ਆਪਾਂ। ਕਹਿੰਦਾ ਸਾਲਿਆ ਤੈਨੂੰ ਮੈਂ ਕਿਹਾ ਸੀ ਵੀ ਨਾ ਖਿੱਚੀ ਨਾ ਖਿੱਚੀ, ਇਹ ਖਤਰੇ ਵਾਲੀ ਘੰਟੀ ਹੈ ਹਨਾ।
ਪੰਗਾ ਹੀ ਲੈ ਲਿਆ। ਹੂੰ ਹੂੰ।
ਕਿਉਂਕਿ ਆਪਣੀ ਜਨਤਾ ਨੂੰ ਜਿਹੜੀ ਚੀਜ਼ ਨੂੰ ਤੂੰ ਕਵੇਂ ਵੀ ਆ ਨਹੀਂ ਛੇੜਨੀ, ਉਹ ਲਾਜ਼ਮੀ ਛੇੜਨੀ ਜਾਂ ਗਾਰੰਟੀ ਆ।
ਉਹ ਲਾਜ਼ਮੀ ਛੇੜਨਗੇ, ਬਿਲਕੁਲ।
ਤੂੰ ਬਿਜਲੀ ਵਾਲੀ ਦੁਕਾਨ ਤੇ ਚਲਿਆ ਜੀ, ਉਹਨਾਂ ਦੇ ਇੱਕ ਸੁੱਚ ਲਵਾਈ ਹੁੰਦੀ ਆ,
ਹੂੰ
ਉਹੀ ਟੇਬਲ ਤੇ ਲੱਗੀ ਹੁੰਦੀ ਨਾ, ਬੰਦਾ ਮਾਰੀ ਜਾਂਦਾ ਉਹਦੇ ਨਾਲ ਹਨਾ।
ਹੂੰ ਹੂੰ।
ਮੈਂ ਖੇਡੀ ਗਿਆ ਇੱਕ ਦਿਨ, ਮੈਂ ਬਹੁਤ ਖੇਡਿਆ, ਸੱਤੇ ਦੇ ਜਾ ਕੇ ਆਇਆ।
ਮਾਰੀ। ਹਾਂ ਹਾਂ।
ਉਹ ਸਮਾਨ ਦੇ ਗਿਆ ਬਾਈ। ਮੈਂ ਕਿਹਾ ਆਹ ਕਾਹਤੋਂ ਲਵਾਈ? ਕਹਿੰਦਾ ਐਸੇ ਕੰਮ ਨੂੰ ਹੀ ਲੱਗਿਆ ਰਹਿ ਲੱਗਿਆ ਰਹਿ।
ਐਸੇ।
ਕਹਿੰਦਾ ਵੀ ਹੋਰ ਪਾਸੇ ਨਾ ਹੱਥ ਪੱਲਾ ਮਾਰੇ ਵੀ ਇਹਦੇ ਨੇ ਖੇਡੀ ਜਾਵੇਂ।
ਹਾਂ।
ਕਹਿੰਦਾ ਆਪਣੇ ਹੱਥ ਤਾਂ ਰਹਿੰਦੇ ਨਹੀਂ,
ਰਹਿੰਦੇ
ਜੇ ਹੱਥ ਹੀ ਖੜ ਕੇ ਪੰਜਾਬੀ ਕੀ ਹੋਇਆ ਹੈਨਾ।
ਪੰਜਾਬੀ ਕੀ ਹੈ, ਸਹੀ ਸਹੀ ਗੱਲ ਹੈ ਜੀ।
ਇਸ ਕਰਕੇ ਇਹਨਾਂ ਨੇ ਤਾਂ ਕੋਈ ਨਾ ਕੋਈ ਪੰਗਾ ਲੈਣਾ ਹੈ।
ਲੈਣਾ ਹੈ।
ਉਹ ਜਿਵੇਂ ਮੈਂ ਨਿੱਕਾ ਹੁੰਦਾ ਲੜੀਆਂ ਜਗਾਉਣ ਲੱਗਿਆ ਸੀ, ਲੜੀਆਂ ਹੁਣ ਜਗਣ ਨਾ, ਮੇਰੇ ਮਨ 'ਚ ਪੂਰੀ ਖਹਿਜ।
ਹਾਂ। ਹੂੰ ਹੂੰ। ਅੱਛਾ ਜੀ।
ਮੈਂ ਕਿਹਾ ਹੋ ਸਕਦਾ ਸਾਲਕਾਂ 'ਚ ਕਰੰਟ ਨਾ ਜਾਂਦਾ ਹੋਵੇ, ਹੁਣ ਕਰੰਟ ਦਾ ਕਿਵੇਂ ਪਤਾ ਲਾਇਆ ਜਾਵੇ?
ਹਾਂ
ਮੈਂ ਕਿਹਾ ਮੈਨੂੰ ਜੋੜ ਦੇ ਸੀਗਾ, ਮੈਂ ਕਿਹਾ ਇਹਨੂੰ ਹੱਥ ਲਾਇਆ ਜਾਵੇ।
ਹਾਂ ਹਾਂ।
ਕਰੰਟ ਪਤਾ ਲੱਗ ਜੂ।
ਹਾਂ, ਟੈਸਟ ਪੈਨ ਆਪਦੇ ਆਪ ਨੂੰ ਹੀ ਬਣਾ ਲਿਆ।
ਮੈਂ ਫੜ ਲਿਆ, ਹਾਂ ਮੈਂ ਫੜ ਲਿਆ, ਉਹਨੇ ਕਢਾਈਆਂ ਚੰਗਿਆੜਾਂ ਮੇਰੀਆਂ, ਨਾਲ ਹੀ ਮਾਤਾ ਰੋਟੀਆਂ ਲਾਈ ਜਾਂਦੀ ਸੀ, ਤੰਨ ਚਾਰ ਉਹਨੇ ਮਾਰੇ ਥੱਪੜੇ, ਨਾਲ ਹੀ ਦਵਾਈ ਦੇਤੀ ਕਿ ਕੋਈ ਕਰੰਟ ਦਾ ਨੁਕਸਾਨ ਨਾ ਹੋਵੇ।
ਹਾਂ। ਹਾਂ, ਨੁਕਸਾਨ ਨਾ ਹੋਵੇ, ਟੀਕਾ ਲਾ ਗਿਆ ਨਾਲ ਹੀ।
ਹਾਂ, ਉਹਨੇ ਮਿਰਚਾਂ ਜੀਆਂ ਹੁੰਦੀਆਂ ਸੀ ਉਦੋਂ ਲੜੀਆਂ ਬਾਬਾ, ਕੋਈ ਸ਼ਿਮਲਾ ਮਿਰਚ, ਕੋਈ ਦੂਜੀ ਮਿਰਚ ਹੈ ਨਾ ਪਲਾਸਟਿਕ ਦੀਆਂ, ਉਹਨੇ ਚੱਕੀਆਂ ਜਾ ਕੇ ਚੁੱਲ੍ਹੇ ਸਿੱਟ ਦਿੱਤੀਆਂ, ਨਾਲ ਹੀ ਇਕੱਠੀਆਂ ਹੋਈਆਂ।
ਹਾਂ। ਹਾਂ। ਹੂੰ ਹੂੰ ਹੂੰ।
ਉਧਰੋਂ ਰਾਜੂ ਆ ਗਿਆ, ਉਹ ਲੜੀਆਂ ਕਿੱਥੇ ਆ?
ਅੱਛਾ ਜੀ। ਹਾਂ।
ਉਹ ਕਹਿੰਦੀ ਮਰ ਗਿਆ ਸੀ ਇਹ, ਮੈਂ ਚੁੱਲ੍ਹੇ ਚੜਾ ਦੂੰਗਾ, ਮੇਰੇ ਉਹਨੇ ਢਾ ਲਿਆ।
ਹੂੰ ਹੂੰ।
ਇਹ ਇੰਦਰਾ ਮੈਂ ਕਿਹਾ ਮੈਂ ਕਰੰਟ ਹੀ ਚੈੱਕ ਕਰਿਆ, ਤੁਸੀਂ ਹੁਣ ਮੈਂ ਕਿਹਾ ਰੇਸ ਹੀ ਲਵਾਈ ਤੁਰੇ ਆਉਂਦੇ ਆ ਹਨਾ।
ਹਾਂ ਹਾਂ, ਜਿਹੜਾ ਕਿਹੜਾ ਆ ਗਿਆ।
ਤਾਂ ਉਦੋਂ ਪਤਾ ਨਹੀਂ ਹੁੰਦਾ ਵੀ ਇਹਦਾ ਮਤਲਬ ਕੀ ਹੈ ਹਨਾ।
ਹੂੰ। ਕੀ ਆ, ਸਹੀ ਗੱਲ ਹੈ। ਹੂੰ।
ਬੰਦਾ ਕਰਕੇ ਫੇਰ ਉਦੋਂ ਰਾਤਾਂ ਨੂੰ ਬਾਬਾ ਅਸੀਂ ਆਮ ਹੀ ਤੁਰੇ ਫਿਰਦੇ ਹੁੰਦੇ ਪਿੰਡ 'ਚ,
ਅੱਛਾ ਜੀ।
ਉਦੋਂ ਕਿਤੇ ਧੀ ਹੁੰਦੇ ਸੀ ਸਾਰੇ ਜਵਾਕ ਯਾਰ, ਕਿਤੇ ਕਿਹਦੇ ਕੰਨ ਲਾ ਕੇ ਸੁਣੀ ਜਾਣਾ ਵੀ ਆਹ ਕੀ ਬੋਲੀ ਜਾਂਦਾ ਘਰੇ, ਆਹ ਕੀ ਬੋਲੀ ਜਾਂਦਾ ਹਨਾ।
ਹੂੰ ਹੂੰ
ਮੇਰੇ ਹਾਲੇ ਸਾਰੀ ਰਾਤ ਐਂ ਤੁਰੇ ਫਿਰਦੇ ਸੀ।
ਹੂੰ।
ਹਾਂ, ਉਦੋਂ ਬਾਹਲੇ ਯਾਰ ਦੁਨੀਆ ਹੋਰ ਸੀ ਯਾਰ, ਆਹ ਤਾਂ ਕੰਮ ਹੀ ਨਹੀਂ ਸੀ ਯਾਰ ਹੋਣ ਵਾਲਾ, ਹੁਣ ਤਾਂ ਘਰੋਂ ਨਹੀਂ ਨਿਕਲ ਸਕਦਾ ਕੋਈ।
ਅੱਛਾ ਜੀ। ਹਾਂ ਹੈ। ਆਹੋ, ਕੋਈ ਆ ਸਾਧਨ। ਹਾਂ।
ਰਾਜਸਥਾਨ 'ਚ ਜਿੱਦੇ ਅਸੀਂ ਗਏ ਆ ਨਾ, ਸਿਲੰਡਰ ਪਿਆ ਸੜਕ 'ਚ ਦੁਪਹਿਰੋਂ ਕੱਲਾ ਹੀ।
ਅੱਛਾ ਜੀ।
ਦਾਦੂ ਮੈਨੂੰ ਕਹਿੰਦਾ ਮਾਮਾ ਆਹ ਕਿਵੇਂ ਪਿਆ? ਮੈਂ ਕਿਹਾ ਭਰਾਉਣ ਜਾਣਾ ਹੋਊ ਕਿਸੇ ਨੇ, ਬੱਸ 'ਚ ਟਾਈਮ ਆ, ਇੱਥੇ ਰੱਖ ਕੇ ਘਰੇ ਉੱਠ ਗਿਆ, ਬੱਸ ਮਿਸ ਹੋ ਗਈ, ਉਹ ਦੂਜੀ ਤੇ ਜਾ ਵੜੂਗਾ।
ਹਾਂ ਹਾਂ
ਤੇ ਕਹਿੰਦੇ ਚੱਕਣਾ ਨਹੀਂ ਕਿਸੇ ਨੇ। ਮੈਂ ਕਰਨਾ ਤੇ ਹੁਣ ਇੱਥੇ ਕਿਹੜਾ ਕੋਈ ਹੈਗਾ ਭਲਾ ਤੂੰ ਚੱਕ ਕੇ ਰੱਖ ਲੈ।
ਹਾਂ
ਮੈਂ ਕਿਹਾ, ਕਹਿੰਦਾ ਹਾਂ ਯਾਰ ਨੇੜੇ ਤੇੜੇ ਤਾਂ ਕੋਈ ਸਹੀ ਨਹੀਂ ਇਹਦੇ,
ਹਾਂ ਹਾਂ
ਆਪਣੇ ਤਾਂ ਕਹਿੰਦਾ ਅੰਦਰੋਂ ਲੈ ਜਾਂਦੇ ਚੱਕ ਕੇ। ਤੇ ਮੈਂ ਕਿਹਾ ਇੱਥੇ ਬਲਗਣ ਵੀ ਤਾਂ ਹੀ ਨਹੀਂ ਬਾਈ,
ਹਾਂ। ਤਾਂ ਹੀ ਨਹੀਂ ਆ, ਚੋਰ ਹੈ ਨਹੀਂ, ਸਹੀ ਗੱਲ ਆ ਜੀ।
ਚੋਰ ਹੈ ਨਹੀਂ। ਬਾਬਾ ਦੇਖ ਯਾਰ ਕਿੱਡੀ ਵੱਡੀ ਗੱਲ ਆ, ਸੋਨਾ ਦੁਨੀਆ ਭਰ ਦਾ ਪਾਇਆ ਬੁੜੀਆਂ ਦੇ, ਆ ਬਾਹਾਂ ਭਰੀ ਫਿਰਦੀਆਂ, ਬਾਜੂ ਬੰਦ ਕਹਿੰਦੇ ਆ ਉਹਨੂੰ, ਠੀਕ ਹੈ।
ਹੂੰ। ਹਾਂ, ਸਹੀ ਗੱਲ ਆ ਜੀ। ਹੂੰ ਹੂੰ ਹੂੰ।
ਇੱਕ ਔਰਤ ਪਾਈਆ ਪਾਈਆ ਸੋਨਾ ਪਾਈ ਫਿਰਦੀ ਹੈ, ਤੇ ਆਪਣੇ ਤਾਂ ਗਲ ਵੜ ਦੇਣਗੇ ਉਹ ਬੁੜੀ ਦਾ ਜਿਹਦੇ ਪਾਈਆ ਸੋਨਾ ਪਾਇਆ ਲਗਾ, ਚੱਕ ਲੋ ਇਹਨੂੰ ਮਾਰ ਕੇ ਪਰਾਂ ਸੋਨਾ ਤਾਂ ਲਾਈਏ।
ਅੱਛਾ ਜੀ। ਵੜ ਦੇਣਗੇ। ਸਹੀ। ਹੂੰ। ਸਹੀ ਗੱਲ ਆ ਜੀ।
ਆਪਣੇ ਸੋਨਾ ਬਣਾਉਂਦੇ ਜ਼ਰੂਰ ਹੈ, ਸੁਨਿਆਰੇ ਹੈਗੇ ਐ, ਸੋਨਾ ਬਣਾਉਣ ਵਾਲੇ ਵੀ ਹੈਗੇ ਐ, ਪਰ ਪਾਉਂਦੇ ਉਦੋਂ ਦੀ ਉਦੋਂ ਹੀ ਹੈ ਜਿੱਦੇ ਵਿਆਹ ਹੁੰਦਾ ਕੁੜੀ ਦਾ, ਉਦੋਂ ਹੀ ਪਾਇਆ ਹੁੰਦਾ ਹੈਗਾ, ਕੁੜੀ ਦੀ ਮਾਂ ਦੇ ਵੀ ਡੁਪਲੀਕੇਟ ਹੁੰਦਾ, ਬਾਕੀ ਸਾਰੀ ਬਰਾਤ ਦੇ ਪਿੱਤਲ ਹੀ ਹੁੰਦਾ ਪਾਇਆ ਵਾ, ਠੀਕ ਹੈ।
ਹਾਂ। ਹੂੰ ਹੂੰ। ਵਿਆਹ ਹੁੰਦਾ, ਸਹੀ ਗੱਲ ਆ ਜੀ। ਹਾਂ। ਹੂੰ ਹੂੰ। ਸਹੀ ਗੱਲ ਆ ਜੀ।
ਕਿਉਂਕਿ ਕਿਸੇ ਦੇ ਸੋਨਾ ਨਹੀਂ ਪਾਇਆ ਪੰਜਾਬ, ਸਭ ਅਲਮਾਰੀਆਂ 'ਚ ਰੱਖਣ ਵਾਸਤੇ ਬਣਾਇਆ ਵਾ।
ਰੱਖਣ ਵਾਸਤੇ ਬਣਾਇਆ ਵੀ ਆ, ਸਹੀ ਗੱਲ ਆ ਜੀ।
ਪਤਾ ਉਹਨਾਂ ਨੂੰ ਵੀ ਜੇ ਅਸੀਂ ਪਾ ਲਿਆ ਤਾਂ ਮਾਰੇ ਜਾਵਾਂਗੇ,
ਮਾਰੇ ਜਾਵਾਂਗੇ, ਸਹੀ ਗੱਲ ਆ ਜੀ। ਕੋਈ ਨਹੀਂ ਪਾਉਂਦਾ ਜੀ।
ਇੱਥੇ ਚੰਗੀ ਚੀਜ਼ ਰੱਖਣਾ ਸਮਝ ਲਾ ਮੌਤ ਨੂੰ ਸੱਦਾ ਦੇਣਾ।
ਹੂੰ
ਆ ਮੈਂ ਚੌਦਾਂ ਪ੍ਰੋ ਲੈ ਲਿਆ ਜੀ, ਮੈਂ ਸੋਲਾਂ ਲੈ ਲਿਆ ਜੀ, ਆ ਜਿਹੜਾ ਸੇਬ ਜੀ ਵਾਲਾ ਆਉਂਦਾ, ਇਹ ਸਭ ਜੇ ਉਹਨਾਂ ਨੂੰ ਪਤਾ ਲੱਗ ਜੇ ਕੁੱਟਦੇ ਬਹੁਤ ਵੀ ਚੰਗੀ ਚੀਜ਼ ਆ ਫੜਾ।
ਹੂੰ ਹੂੰ। ਹਾਂ। ਹੂੰ।
ਹੂੰ,
ਉਨੀ ਵੱਧ ਕੁੱਟ ਪੈਂਦੀ ਹੈ ਜੀ।
ਸਹੀ ਗੱਲ ਆ।
ਹਾਂ।
ਇਹ ਯਾਰ ਹੈ ਨਹੀਂ ਕੰਮ ਯਾਰ ਆਪਣੇ ਦਾ। ਇੱਕ ਵਾਰੀ ਇੱਥੇ ਸਾਡੇ ਜਲੇਬੀਆਂ ਕੱਢ ਕੇ ਆਇਆ ਹਲਵਾਈ, ਪੈਦਲ ਵਾਲੀ ਸਕੂਟਰ ਤੇ ਆ ਕਾਲਜ ਕੋਲੇ ਢਾਹ ਲਿਆ ਆਪਣੇ।
ਅੱਛਾ ਜੀ।
ਹੋਰ ਯਾਰ, ਵਿਚਾਰਾ ਸਾਡੇ ਕੋਲੇ ਆ ਗਿਆ ਗਾ, ਆ ਕੇ ਕਹਿੰਦਾ ਯਾਰ ਚੈਨ ਟੁੱਟ ਗਈ ਸੀ ਬਾਈ ਯਾਰ, ਕਹਿੰਦਾ ਰੁਪਈਆ ਹੀ ਗਿਆਰਾਂ ਬਾਰਾਂ ਸੌ ਵੀ ਲੈ ਗਏ ਯਾਰ, ਕਹਿੰਦਾ ਜਲੇਬੀਆਂ ਵੀ ਲੈ ਗਏ ਜਿਹੜੀਆਂ ਕੋਲੇ ਸੀ।
ਹਾਂ।
ਪਰ ਅਸੀਂ ਉਹਦੇ ਚੈਨ ਕਰਾ ਕੇ ਦਿੱਤੀ ਉਹਨੂੰ।
ਹੂੰ।
ਮੈਂ ਕਿਹਾ ਤੂੰ ਇੰਨੀ ਨੇਰੇ ਕਾਹਤੋਂ ਤੁਰਿਆ? ਕਹਿੰਦਾ ਮੈਂ ਕਿਹਾ ਚੱਲ ਬੱਚੇ ਮੂੰਹ ਮਿੱਠਾ ਕਰ ਲੈਣਗੇ। ਮੈਂ ਕਿਹਾ ਤੈਨੂੰ ਪਤਾ ਨਹੀਂ ਰਾਹ 'ਚ ਕੌੜਾ ਵੀ ਹੋਣਾ।
ਹਾਂ, ਕੌੜਾ ਵੀ ਹੋਣਾ, ਮੂੰਹ ਮਿੱਠਾ ਕਰਨਾ ਤਾਂ ਖੜੇ ਆ।
ਉਹ ਜਿਵੇਂ ਆਪਣੇ ਬਬਲੂ ਹੁਣੀ ਹੁੰਦੇ ਸੀਗੇ, ਬਬਲੂ ਹੁਣੀ ਬਾਸ ਇਕੱਠੀ ਕਰਨ ਲੱਗ ਗਏ ਭਰਾਵਾ।
ਅੱਛਾ ਜੀ।
ਹਰੇਕ ਸਾਲ ਹੀ ਜਾਵੜਿਆ ਕਰਨ ਸਹੁਰੇ ਦੇ, ਬੰਦਾ ਭੁੱਲ ਜਾ ਕਰਨ ਵੀ ਇਹਦੇ ਕੋਲੇ ਪਿਛਲੀ ਵਾਰ ਵੀ ਆਏ ਸੀ।
ਹੂੰ।
ਹਾਂਜੀ, ਬਾਸ ਲਿਆਓ ਜੀ, ਭਗਤ ਸਿੰਘ ਦਾ ਬੁੱਤ ਬਣ ਰਿਹਾ ਕਾਲਜ 'ਚ, ਲਿਆਓ ਜੀ ਭਗਤ ਸਿੰਘ ਦਾ ਬੁੱਤ ਬਣ ਰਿਹਾ।
ਹਾਂ ਹਾਂ। ਹੂੰ
ਇੱਕ ਕਹਿੰਦਾ ਗੱਲ ਸੁਣੋ ਕਾਕਾ, ਚਾਰ ਵਾਰੀ ਤੁਸੀਂ ਅੱਗੇ ਆ ਗਏ ਆ, ਤਾਂ ਬੁੱਤ ਕਹਿੰਦਾ ਹਜੇ ਉਹਦਾ ਬਣਿਆ ਹੀ ਨਹੀਂ, ਕਹਿੰਦਾ ਬਸ ਪਿਸਤੌਲ ਹੀ ਰਹਿ ਗਿਆ ਜੀ ਇਕੱਲਾ ਫੜਾਉਣ ਵਾਲਾ, ਬੁੱਤ ਤਾਂ ਬਣ ਗਿਆ, ਐਤਕੀ ਫੜਾ ਦਿਆਂ ਕਹਿੰਦਾ।
ਹੂੰ ਹੂੰ। ਆ ਬੁੱਤ ਤਾਂ ਬਣ ਗਿਆ। ਉਹ।
ਉਹ ਕਹਿੰਦਾ ਜਾ ਸਹੁਰੇ।